ਲੋ, ਗਾਜਰਾਂ ਲੋ, ਸ਼ਲਗਮ ਲੋ। ਖਰਚੇ ਦਿਨ ਬ ਦਿਨ ਵਧੀ ਜਾ ਰਹੇ ਨੇ, ਸੈਲਰੀਜ਼ ਇਨਕਰੀਜ਼ ਨਹੀਂ ਹੋ ਰਹੀਆਂ। ਸੈਲਰੀਜ਼ ਜਿਹੜੀਆਂ ਅੱਗੇ ਸਾਲ ਦੇ ਵਿੱਚ 8-9 ਮਹੀਨੇ ਮਿਲਦੀਆਂ ਸੀ, ਉਹ ਹੁਣ 7 ਮਹੀਨਿਆਂ ਦੇ ਉੱਪਰ ਆ ਗਈਆਂ ਨੇ, ਉਹ ਵੀ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਮਟਰ ਲੋ, ਗਾਜਰਾਂ ਲੋ। ਜਿਹੜਾ ਸੇਵਾਦਾਰ ਹੈ ਪਾਣੀ ਪਿਲਾਉਣ ਵਾਲਾ, ਉਹ ਵੀ ਟਿੱਚਰ ਕਰ ਜਾਂਦਾ ਹੈ ਵੀ ਅਸੀਂ ਦੇਖੋ ਜੀ ਰੈਗੂਲਰ ਆ ਤੇ 25,000 ਲੈ ਰਹੇ ਆ। ਸਾਡੇ ਵਿਭਾਗ ਦੇ ਵਿੱਚ ਜਿਹੜਾ ਸੇਵਾਦਾਰ ਹੈ ਉਹ 25,000 ਰੁਪਇਆ ਲੈ ਰਿਹਾ ਤੇ ਟੀਚਰ ਦੀ ਐਵਰੇਜ ਜਿਹੜੀ 15-16 ਹਜ਼ਾਰ ਹੈ।
ਅੱਜ ਤੁਹਾਨੂੰ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਾਨ ਜਾ ਰਹੇ ਆ ਜਿਸ ਨੇ ਪੜ੍ਹ ਲਿਖ ਕੇ ਵੀ ਅੱਜ ਸਬਜ਼ੀ ਵੇਚ ਰਿਹਾ, ਕਿਉਂਕਿ ਮਾਪਿਆਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਪੜ੍ਹੇ ਲਿਖੇ ਤੇ ਵੱਡਾ ਇਨਸਾਨ ਬਣੇ। ਲੇਕਿਨ ਇੰਨਾ ਪੜ੍ਹਨ ਤੋਂ ਬਾਅਦ ਨੌਜਵਾਨ ਕਿਉਂ ਸਬਜ਼ੀ ਵੇਚ ਰਿਹਾ ਹੈ? ਇਸ ਦੀ ਦੁਕਾਨ ਦਾ ਨਾਮ ਜ਼ਰੂਰ ਤੁਹਾਨੂੰ ਦੱਸਾਂਗੇ। ਜਿਸ ਰੇਹੜੀ ਤੇ ਸਬਜ਼ੀ ਵੇਚ ਰਿਹਾ ਉਸ ਦਾ ਨਾਮ PhD ਸਬਜ਼ੀ ਵਾਲਾ। ਸੋ ਅਨਾਉਂਸਮੈਂਟ ਕਰਕੇ ਜ਼ਰੂਰ ਇਹ ਨੌਜਵਾਨ ਸਬਜ਼ੀ ਵੇਚ ਰਿਹਾ ਤੇ ਸਰਟੀਫਿਕੇਟ ਵੀ ਇਸਨੇ ਰੱਖੇ ਆ, PhD ਕੀਤੀ ਹੈ, ਇਹ ਚਾਰ ਵਾਰੀ MA ਕੀਤੀ ਹੈ ਅਲੱਗ-ਅਲੱਗ ਸਬਜੈਕਟਾਂ ਦੇ ਵਿੱਚ। ਸੋ ਗੱਲਬਾਤ ਵੀ ਕਰਾਂਗੇ ਨੌਜਵਾਨ ਨਾਲ। ਭਾਜੀ,
ਹਰੀਆਂ ਮਿਰਚਾਂ।
PhD ਕੀਤੀ ਹੈ, ਡਬਲ MA ਕੀਤੀ ਹੈ, ਲੇਕਿਨ ਅੱਜ ਵੀ ਸਬਜ਼ੀ ਲਾਉਣ ਦੀ ਨੌਬਤ ਕਿਉਂ ਆਈ? ਕਿਉਂਕਿ ਮਾਪਿਆਂ ਦਾ ਇੱਕ ਸੁਪਨਾ ਹੁੰਦਾ ਹੈ ਕਿ ਬੱਚੇ ਨੂੰ ਪੜ੍ਹਾਈਏ, ਲਿਖਾਈਏ, ਵੱਡਾ ਇਨਸਾਨ ਬਣਾਈਏ। ਕੀ ਉਹ ਸੁਪਨਿਆਂ ਦੇ ਵਿੱਚ ਕਮੀ ਰਹਿ ਗਈ ਸੀ ਜਾਂ ਫਿਰ ਬੇਰੋਜ਼ਗਾਰੀ ਦੀ ਵਜ੍ਹਾ ਨਾਲ ਅੱਜ ਸਬਜ਼ੀ ਵੇਚ ਰਹੇ ਹੋ?
ਦੇਖੋ, ਨਾ ਤੇ ਸਾਡੇ ਸੁਪਨਿਆਂ ਦੇ ਵਿੱਚ ਕੋਈ ਕਮੀ ਸੀ, ਨਾ ਬੇਰੋਜ਼ਗਾਰੀ ਵਾਲੀ ਕੋਈ ਗੱਲ ਹੈ। ਸਾਡੇ ਮਾਪਿਓ ਦਾ ਸੁਪਨਾ ਸੀ ਕਿ, ਮੇਰੇ ਫਾਦਰ ਦਾ ਸੁਪਨਾ ਸੀ ਕਿ ਮੈਂ ਵਕੀਲ ਬਣਾਂ। ਮੈਂ ਉਹਨਾਂ ਨੂੰ ਇੱਕੋ ਸੀ ਕਿ ਯਾਰ ਤੂੰ ਨਾ ਵਕੀਲ ਵਾਲਾ ਕੋਰਸ ਕਰਨਾ। ਮੈਂ ਵਕਾਲਤ ਕੀਤੀ, ਪਰ ਮੈਨੂੰ ਲੱਗਾ ਕਿ ਮੈਂ ਜਿਹੜੀ ਹੈ ਟੀਚਿੰਗ ਵਾਸਤੇ ਬਣਿਆ। ਤਾਂ ਮੈਂ ਉਸ ਟਾਈਮ ਗੱਲ ਕਰਦਾ ਕਿ ਯਾਰ ਮੈਂ ਕਿ ਮੇਰੇ ਕੋਲ ਪ੍ਰੈਕਟਿਸ ਨਹੀਂ ਹੋਣੀ। ਫਾਦਰ ਸਾਹਿਬ ਕਹਿੰਦੇ, ਯਾਰ ਤੂੰ ਵਕੀਲ ਬਣ ਗਿਆ ਮੈਂ ਹੁਣ ਸਾਨੂੰ ਕੋਈ ਮਤਲਬ ਨਹੀਂ, ਤੂੰ ਜੋ ਮਰਜ਼ੀ ਕਰ, ਪਰ ਇੱਕੋ ਹੀ ਕੰਮ ਜ਼ਰੂਰ ਕਰੀਂ ਕਿ ਪੜ੍ਹੀ ਜਾਈਂ। ਫਿਰ ਅਸੀਂ ਆਪਣੀ ਟੀਚਿੰਗ ਵਾਲੇ ਪਾਸੇ ਗਏ। ਅਸੀਂ ਆਪਣੀ ਇਮਾਨਦਾਰੀ ਦੇ ਨਾਲ ਆਪਣੀਆਂ ਸਾਰੀਆਂ ਜਿਹੜੀਆਂ ਸੀ, ਮਤਲਬ ਕੰਡੀਸ਼ਨਸ, ਕੁਆਲੀਫਿਕੇਸ਼ਨ ਸੀ, ਉਹ ਫੁੱਲਫਿਲ ਕੀਤੀਆਂ। ਮੁੜ ਕੇ ਗੱਲ ਆ ਗਈ ਕਿ ਜਿਹੜੀ ਹੈ ਅਸੀਂ ਆਪਣੇ ਪਾਰਟ ਤੋਂ ਜਿਹੜੀ ਅਸੀਂ ਡਿਊਟੀ ਕਰ ਦਿੱਤੀ। ਹੁਣ ਮਸਲਾ ਆ ਗਿਆ ਕਿ ਬੇਰੋਜ਼ਗਾਰੀ ਅੱਜ ਵੀ ਅਨਇੰਪਲੋਇਮੈਂਟ ਨਹੀਂ ਹੈ। Unemployment created by government. Unemployment ਅਸੀਂ ਤਾਂ ਕਹੀਏ ਜੇ ਪੜ੍ਹੇ ਲਿਖੇ ਜ਼ਿਆਦੇ ਨੇ ਤੇ ਜਿਹੜੀਆਂ ਵੈਕੈਂਸੀਜ਼ ਨਹੀਂ ਹੈਗੀਆਂ। ਜਦੋਂ ਅਸੀਂ ਆਪਣੇ ਡਿਪਾਰਟਮੈਂਟ ਦੀ ਮੈਂ ਗੱਲ ਕਰਾਂ, Department of Law, Punjabi University Patiala ਦੀ, ਸਾਡੇ ਡਿਪਾਰਟਮੈਂਟ ਦੇ ਵਿੱਚ 8 ਤੋਂ ਲੈ ਕੇ 12 ਪੋਸਟਾਂ ਖਾਲੀ ਪਈਆਂ ਨੇ। ਜੇ ਅਸੀਂ ਉੱਥੇ ਪੋਸਟਾਂ ਫਿਲ ਕਰ ਲਈਏ, ਬੇਰੋਜ਼ਗਾਰੀ ਘਟੇਗੀ ਕਿ ਨਹੀਂ ਘਟੇਗੀ? ਆਪਣੇ ਆਪ 10-12 ਜਾਣੇ ਸੈੱਟ ਹੋਣਗੇ ਤਾਂ ਸਾਰਾ ਜਿਹੜਾ ਇੱਕ ਸਰਕਲ ਚੱਲੇਗਾ। ਪਰ ਜਦੋਂ ਪੋਸਟਾਂ ਫਿਲ ਨਹੀਂ ਕੀਤੀਆਂ ਜਾ ਰਹੀਆਂ ਤੇ ਬਹਾਨਾ ਲਾਇਆ ਜਾ ਰਿਹਾ ਜੀ ਇੱਥੇ ਅਨਇੰਪਲੋਇਮੈਂਟ ਹੈ। ਅਨਇੰਪਲੋਇਮੈਂਟ ਕੋਈ ਨਹੀਂ ਹੈ। ਅਨਇੰਪਲੋਇਮੈਂਟ ਦਾ ਇੱਕ ਫੋਬੀਆ ਕ੍ਰੀਏਟ ਕੀਤਾ ਗਿਆ ਵਾ, created by our government, our authorities, our officials, our so called ਬੁੱਧੀਜੀਵੀ ਵਰਗ, ਇੰਟੈਲੈਕਚੁਅਲ ਵਰਗ।
PhD ਕੀਤੀ, ਉਸ ਤੋਂ ਬਾਅਦ MA ਚਾਰ ਵਾਰੀ ਕੀਤੀ, ਕਿਹੜੇ-ਕਿਹੜੇ ਸਬਜੈਕਟਾਂ 'ਚ? ਤੇ ਤੁਸੀਂ ਤੇ 11 ਸਾਲ ਟੀਚਿੰਗ ਲਾਈਨ 'ਚ ਵੀ ਰਹੇ ਹੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਫਿਰ ਉੱਥੋਂ ਕਿਉਂ ਛੱਡਣ ਦੀ ਨੌਬਤ ਆਈ?
ਦੇਖੋ, ਚਾਰ MA ਦੀ ਮੈਂ ਜੇ ਗੱਲ ਕਰਾਂ ਤਾਂ ਮੇਰੇ ਕੋਲ MA Punjabi ਹੈ, MA journalism ਹੈ, MA women study ਹੈ, MA political science ਹੈ। ਐਟ ਪ੍ਰੈਜ਼ੈਂਟ ਮੈਂ ਬੀਲਿਬ ਕਰ ਰਿਹਾ। ਜਿਹੜੀ ਗੱਲ ਆਈ, 11 ਸਾਲ ਉੱਥੇ ਮੈਂ ਪੜ੍ਹਾਇਆ, 5 ਸਾਲ ਮੈਂ ਉੱਥੇ ਐਜ ਏ JRF ਪੜ੍ਹਾਇਆ ਸੀ ਤੇ 7 ਸਾਲ ਉੱਥੇ ਮੈਂ ਤਕਰੀਬਨ 6-7 ਸਾਲ ਮੈਂ ਉੱਥੇ ਗੈਸਟ ਫੈਕਲਟੀ ਪੜ੍ਹਾਇਆ ਸੀ। ਛੱਡਣ ਦੀ ਨੌਬਤ ਇਸ ਕਰਕੇ ਆਈ ਕਿ ਸਰਵਾਈਵਲਸ਼ਿਪ ਜਿਹੜੀ ਸੀ ਬਹੁਤ ਔਖੀ ਹੋਈ ਜਾ ਰਹੀ ਹੈ ਦਿਨ ਬ ਦਿਨ। ਖਰਚੇ ਦਿਨ ਬ ਦਿਨ ਵਧੀ ਜਾ ਰਹੇ ਨੇ, ਸੈਲਰੀਜ਼ ਇਨਕਰੀਜ਼ ਨਹੀਂ ਹੋ ਰਹੀਆਂ। ਸੈਲਰੀਜ਼ ਜਿਹੜੀਆਂ ਅੱਗੇ ਸਾਲ ਦੇ ਵਿੱਚ 8-9 ਮਹੀਨੇ ਮਿਲਦੀਆਂ ਸੀ, ਉਹ ਹੁਣ 7 ਮਹੀਨਿਆਂ ਦੇ ਉੱਪਰ ਆ ਗਈਆਂ ਨੇ, ਉਹ ਵੀ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਅੱਗੋਂ ਜਿਹੜਾ ਮਾਨਸਿਕ ਤਣਾਅ ਹੈ ਉਹ ਵੱਖਰਾ ਆ ਰਿਹਾ ਸਾਨੂੰ। ਉੱਥੇ ਜਿਹੜਾ ਸੇਵਾਦਾਰ ਹੈ ਪਾਣੀ ਪਿਲਾਉਣ ਵਾਲਾ, ਉਹ ਵੀ ਟਿੱਚਰ ਕਰ ਜਾਂਦਾ ਹੈ ਵੀ ਅਸੀਂ ਦੇਖੋ ਜੀ ਰੈਗੂਲਰ ਆ ਤੇ 25,000 ਲੈ ਰਹੇ ਹਾਂ, ਸਾਡੇ ਵਿਭਾਗ ਦੇ ਵਿੱਚ ਜਿਹੜਾ ਸੇਵਾਦਾਰ ਹੈ ਉਹ 25,000 ਰੁਪਇਆ ਲੈ ਰਿਹਾ ਤੇ ਟੀਚਰ ਦੀ ਐਵਰੇਜ ਜਿਹੜੀ 15-16 ਹਜ਼ਾਰ ਹੈ। ਤਾਂ ਫਿਰ ਉਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਮੈਂਟਲੀ ਅਸੀਂ ਪ੍ਰਿਪੇਅਰ ਨਹੀਂ ਆ, ਤਾਂ ਉੱਥੇ ਜਾ ਕੇ ਅਸੀਂ ਬੱਚਿਆਂ ਨੂੰ ਕਿਵੇਂ ਪੜ੍ਹਾਈਏ? ਬੱਚੇ ਜਦੋਂ ਸਾਨੂੰ ਸਵਾਲ ਪੁੱਛਦੇ ਨੇ ਕਿ ਸਰ ਜੋ ਪੜ੍ਹਾ ਰਹੇ ਹੋ ਕੀ ਉਹ ਸੱਚ ਹੈਗਾ, ਤਾਂ ਉੱਥੇ ਅਸੀਂ ਬੱਚਿਆਂ ਨੂੰ ਕੀ ਜਵਾਬ ਦਈਏ?
ਅੱਜ ਗੁਜ਼ਾਰਾ ਹੋ ਰਿਹਾ ਸਹੀ ਇੰਨਾ ਪੜ੍ਹਨ ਤੋਂ ਬਾਅਦ?
ਬਹੁਤ ਵਧੀਆ। ਹਾਂ, ਹੁਣ ਬਹੁਤ ਵਧੀਆ ਗੁਜ਼ਾਰਾ ਚੱਲਦਾ ਪਿਆ।
ਕੋਈ ਆਉਣ ਵਾਲਾ ਮਿਸ਼ਨ, ਕੋਈ ਸੁਪਨਾ ਕੀ ਹੈ ਜਿਹਦੇ ਕਰਕੇ ਤੁਸੀਂ ਹਲੇ ਵੀ ਬੀਲਿਬ ਦੀ ਪੜ੍ਹਾਈ ਕਰਦੇ ਪਏ ਹੋ? ਆਉਣ ਵਾਲੇ ਸਮੇਂ 'ਚ ਕਿਹੜਾ ਸੁਪਨਾ ਹੈ ਜਿਹੜਾ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਮੇਰਾ ਜਿਹੜਾ ਸੁਪਨਾ ਜਿਹੜਾ ਚੱਲ ਰਿਹਾ ਉਹ ਹੈਗਾ ਟੀਚਿੰਗ ਦਾ। ਮੈਂ ਟੀਚਿੰਗ ਕਰਦਾ ਸੀ, ਕਰਦਾ ਹਾਂ, ਅੱਜ ਆਪਣੇ ਆਪ ਨੂੰ ਪੜ੍ਹਾ ਰਿਹਾ ਤੇ ਟੀਚਿੰਗ ਕਰਾਂਗਾ। ਟੀਚਿੰਗ ਮੇਰਾ ਸੁਪਨਾ ਵਾ। ਉਹ ਠੀਕ ਹੈ ਕਿ ਉਹਦਾ ਜਿਹੜਾ ਹੁਣ ਟੀਚਿੰਗ ਦਾ ਜਿਹੜਾ ਮੇਰਾ ਸੁਪਨਾ ਵਾ, ਉਹ ਜੇ ਸਾਡੀਆਂ ਅਥਾਰਟੀਜ਼ ਨੇ, ਸਾਡੀਆਂ ਗੌਰਮੈਂਟ ਨੇ ਜਾਂ ਯੂਨੀਵਰਸਿਟੀਜ਼ ਨੇ ਪੂਰਾ ਨਹੀਂ ਕੀਤਾ, ਤਾਂ ਉਹ ਅਸੀਂ ਆਪਣੇ ਤੌਰ ਤੇ ਉੱਪਰ ਪੂਰਾ ਕਰਾਂਗੇ। ਤੇ ਉਹਦਾ ਰਸਤਾ ਸ਼ਾਇਦ ਇਹ ਇਸ ਰੇਹੜੀ ਦੇ ਵਿੱਚੋਂ ਜਾਂ ਇਸ ਕੰਮ ਦੇ ਵਿੱਚੋਂ ਹੋ ਕੇ ਜਾਂਦਾ ਹੈ।
ਸੋ ਰਸਤਾ ਇਸ ਕੰਮ ਦੇ ਵਿੱਚੋਂ ਹੋ ਕੇ ਜਾਂਦਾ। PhD ਕਰ ਚੁੱਕੇ ਹੈ, MA ਕਰ ਚੁੱਕੇ ਹੈ, ਲੇਕਿਨ ਅੱਜ ਵੀ ਟੀਚਰ ਬਣਨ ਦਾ ਸੁਪਨਾ ਵਾ ਜਿਹੜਾ ਪੂਰਾ ਕਰਨ ਲਈ ਸਬਜ਼ੀ ਵੇਚ ਰਿਹਾ ਹੈ ਤੇ ਲੱਗਦਾ ਜ਼ਰੂਰ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸੁਪਨਾ ਵੀ ਪੂਰਾ ਕਰਨਗੇ। ਅਮਿਤ ਸ਼ਰਮਾ, Punjab Tak, Amritsar.